ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ ਤੇ ਇਹ ਬਾਰਾਂ ਬਾਰਾਂ ਧਾਗਿਆਂ ਦਾ ਡਿਜ਼ਾਈਨ ਆ, ਬਹੁਤ ਹੀ ਸਿੰਪਲ ਤੇ ਈਜੀ ਡਿਜ਼ਾਈਨ ਆ, ਜੈਕਟ ਦਾ ਸਪੈਸ਼ਲ ਡਿਜ਼ਾਈਨ ਹੈ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਤਿੰਨ ਕੁੰਡੇ ਉਲਟੇ ਬੁਣਾਂਗੇ। ਤਿੰਨ ਕੁੰਡੇ ਉਲਟੇ ਬੁਣਨ ਤੋਂ ਬਾਅਦ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ। ਦੋ ਤੋਂ ਬਾਅਦ ਫਿਰ ਆਪਾਂ ਦੋ ਦਾ ਇੱਕ ਕਰਾਂਗੇ। ਦੋ ਦਾ ਇੱਕ ਕਰਕੇ ਆਪਣੀ ਸਾਈਡ ਕਰਕੇ ਇੱਕ ਤੇ ਆਪਾਂ ਫਿਰ ਜਾਲੀ ਪਾਵਾਂਗੇ, ਇੱਕ ਫਿਰ ਸਿੱਧਾ ਬੁਣਾਂਗੇ, ਫਿਰ ਆਪਣੀ ਸਾਈਡ ਕਰਕੇ ਫਿਰ ਇੱਧਰ ਦੋ ਦਾ ਇੱਕ ਕਰਾਂਗੇ। ਉਸ ਤੋਂ ਬਾਅਦ ਫਿਰ ਦੋ ਸਿੱਧੇ ਬੁਣਾਂਗੇ। ਇਹੀ ਨੌ ਧਾਗੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਫਿਰ ਦੇਖਿਓ, ਤਿੰਨ ਉਲਟੇ, ਧਾਗਾ ਬੈਕ ਸਾਈਡ, ਦੋ ਸਿੱਧੇ, ਧਾਗਾ ਆਪਣੀ ਸਾਈਡ, ਸੌਰੀ ਦੋ ਸਿੱਧੇ ਤੇ ਧਾਗਾ ਬੈਕ ਸਾਈਡ ਹੀ ਰਹੂਗਾ, ਦੋ ਦਾ ਇੱਕ ਕਰਾਂਗੇ। ਜਿਹੜਾ ਆਪਾਂ ਇਹ ਦੋ ਦਾ ਇੱਕ ਕੀਤਾ, ਫਿਰ ਆਪਾਂ ਧਾਗਾ ਆਪਣੀ ਸਾਈਡ ਕਰਕੇ ਇੱਕ ਜਾਲੀ ਪਾ ਕੇ ਸਿੱਧਾ ਬੁਣਾਂਗੇ। ਇਹ ਆਪਣਾ ਜਿਹੜਾ ਆਪਾਂ ਘਟਾਇਆ ਉਹ ਵੱਧ ਗਿਆ, ਫਿਰ ਆਪਣੀ ਸਾਈਡ ਕਰਕੇ ਦੋ ਦਾ ਇੱਕ ਬਣਾ ਦਾਂਗੇ, ਫਿਰ ਦੋ ਕੁੰਡੇ ਸਿੱਧੇ, ਤਿੰਨ ਫੇਰ ਉਲਟੇ। ਬੈਕ ਸਾਈਡ ਆਪਾਂ ਇਹ ਸਾਰੀ ਸਿਲਾਈ ਸਿੱਧੀ ਬੁਣਨੀ ਆ। ਆਪਾਂ ਇਸ ਤਰ੍ਹਾਂ ਉਲਟਾ ਉਲਟਾ ਕੱਢ ਕੇ ਹਰ ਵਾਰੀ ਇਸ ਤਰ੍ਹਾਂ ਉਲਟੀ ਉਲਟੀ ਬੁਣੀ ਜਾਓ। ਬੈਕ ਸਾਈਡ ਹਰ ਵਾਰੀ ਇਸ ਤਰ੍ਹਾਂ ਹੀ ਪਊਗਾ, ਸਿਰਫ ਸਿੱਧੀ ਸਿੱਧੀ ਡਿਜ਼ਾਈਨ ਤੇ ਸਿੰਪਲ ਤੇ ਈਜੀ ਡਿਜ਼ਾਈਨ ਆ ਤੇ ਜਾਕਟ ਕੋਟੀ ਲਈ ਸਪੈਸ਼ਲ ਆ, ਭੈਣਾਂ ਦੀ ਜਾਕਟ ਕੋਟੀ ਲਈ ਇਹ ਸਪੈਸ਼ਲ ਡਿਜ਼ਾਈਨ ਬਣ ਕੇ ਆਊਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਜਿਹੜੇ ਆਪਾਂ ਤਿੰਨ ਉਲਟੇ ਬੁਣਦੇ ਹਾਂ, ਹਰ ਵਾਰ ਇਸ ਤਰ੍ਹਾਂ ਹੀ ਬੁਣਨੇ ਨੇ, ਤਿੰਨ ਉਲਟੇ, ਧਾਗਾ ਬੈਕ ਸਾਈਡ ਲੈ ਜਾਂਗੇ। ਪਹਿਲਾਂ ਆਪਾਂ ਇੱਥੇ ਦੋ ਸਿੱਧੇ ਬੁਣੇ ਸੀ, ਹੁਣ ਆਪਾਂ ਇੱਥੇ ਇੱਕ ਸਿੱਧਾ ਬੁਣਾਂਗੇ। ਇੱਕ ਸਿੱਧਾ ਬੁਣ ਕੇ ਦੋ ਦਾ ਇੱਕ, ਧਾਗਾ ਆਪਣੀ ਸਾਈਡ। ਪਹਿਲਾਂ ਆਪਾਂ ਇੱਥੇ ਇੱਕ ਸਿੱਧਾ ਬੁਣਿਆ ਸੀ ਜਾਲੀ ਪਾ ਕੇ, ਹੁਣ ਆਪਾਂ ਇੱਥੇ ਜਾਲੀ ਪਾ ਕੇ ਇੱਕ ਸਿੱਧਾ, ਫੇਰ ਇੱਕ ਸਿੱਧਾ, ਤਿੰਨ ਸਿੱਧੇ ਬੁਣ ਕੇ ਆਪਣੀ ਸਾਈਡ ਧਾਗਾ, ਫੇਰ ਇੱਧਰ ਦੁਬਾਰਾ ਫੇਰ ਦੋ ਦਾ ਇੱਕ ਕਰਾਂਗੇ। ਇੱਕ ਤੋਂ ਹੁਣ ਆਪਣੇ ਵਿਚਾਲੇ ਤਿੰਨ ਬਣ ਗਏ। ਇਸ ਤਰ੍ਹਾਂ ਸਿੱਧਾ ਬੁਣ ਲਾਂਗੇ, ਤਿੰਨ ਫੇਰ ਉਲਟੇ, ਤਿੰਨ ਉਲਟੇ, ਧਾਗਾ ਬੈਕ ਸਾਈਡ, ਇੱਕ ਸਿੱਧਾ, ਧਾਗਾ ਬੈਕ ਸਾਈਡ ਹੀ ਰੱਖਣਾ, ਦੋ ਦਾ ਇੱਕ, ਫਿਰ ਆਪਣੀ ਸਾਈਡ ਕਰਕੇ ਇਹਨੂੰ ਇਸ ਤਰ੍ਹਾਂ ਜਾਲੀ ਪਾ ਕੇ ਬੁਣ ਲਾਂਗੇ ਤੇ ਤਿੰਨ ਸਿੱਧੇ ਬਣਾਵਾਂਗੇ। ਇੱਕ ਬਣਾ ਲਿਆ ਸੀ ਆਪਾਂ, ਦੋ, ਤਿੰਨ, ਧਾਗਾ ਫੇਰ ਆਪਣੀ ਸਾਈਡ, ਇਹਨੂੰ ਫੇਰ ਆਪਾਂ ਇਸ ਤਰ੍ਹਾਂ ਦੋ ਦਾ ਇੱਕ ਕਰਾਂਗੇ ਤੇ ਇਹਨੂੰ ਫੇਰ ਇਸ ਤਰ੍ਹਾਂ ਸਿੱਧੇ ਹੀ ਬਣਾ ਲਾਂਗੇ।
ਬੈਕ ਸਾਈਡ ਫਿਰ ਆਪਾਂ ਉਸ ਤਰ੍ਹਾਂ ਸਾਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨੂੰ ਸਾਰੇ ਨੂੰ ਆਪਾਂ ਇਸ ਤਰ੍ਹਾਂ ਉਲਟਾ ਉਲਟਾ ਬਣਾ ਲਾਂਗੇ। ਬਹੁਤ ਹੀ ਪਿਆਰਾ ਬਣ ਕੇ ਆਉਂਦਾ, ਤੁਹਾਨੂੰ ਦਿਖਾਵਾਂਗੇ, ਐਂਡ ਤੱਕ ਵੀਡੀਓ ਨਾਲ ਜੁੜੇ ਰਹੋ। ਅਸੀਂ ਬਣਾਇਆ ਹੋਇਆ ਪ੍ਰੋਜੈਕਟ ਹੈ, ਕਿਵੇਂ ਇਹ ਬਣ ਕੇ ਲੱਗਦਾ। ਇਸ ਤਰ੍ਹਾਂ ਨੂੰ ਆਪਾਂ ਬੈਕ ਸਾਈਡ ਹਰ ਸਿਲਾਈ ਆਪਾਂ ਉਲਟੀ ਕੱਢਾਂਗੇ। ਆਪਣੀ ਚੌਥੀ ਸਿਲਾਈ ਹੋ ਗਈ ਡਿਜ਼ਾਈਨ ਦੀ। ਛੇ ਸਿਲਾਈਆਂ ਦਾ ਇਹ ਡਿਜ਼ਾਈਨ ਆ, ਛੇ ਸਿਲਾਈਆਂ ਹੀ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਣਗੀਆਂ। ਬਾਰਾਂ ਧਾਗੇ ਤੇ ਛੇ ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੁੰਦਾ ਤੇ ਦੁਬਾਰਾ ਫੇਰ ਉਸ ਤਰ੍ਹਾਂ ਚੱਲ ਪੈਂਦਾ। ਫੇਰ ਆਪਾਂ ਜਿਹੜੇ ਤਿੰਨ ਉਲਟੇ ਬੁਣਦੇ ਇਹਨਾਂ ਨੂੰ ਉਲਟੇ ਹੀ ਬੁਣਨਾ, ਧਾਗਾ ਬੈਕ ਸਾਈਡ। ਪਹਿਲਾਂ ਆਪਾਂ ਇੱਥੇ ਇੱਕ ਸਿੱਧਾ, ਪਹਿਲਾਂ ਸ਼ੁਰੂ 'ਚ ਆਪਾਂ ਦੋ ਬਣਾਏ ਸੀ, ਫਿਰ ਇੱਕ ਬਣਾਇਆ ਸੀ, ਹੁਣ ਆਪਾਂ ਇੱਕ ਵੀ ਨਹੀਂ ਬਣਾਉਣਾ, ਸਿੱਧਾ ਦੋ ਦਾ ਇੱਕ ਕਰਾਂਗੇ। ਧਾਗਾ ਆਪਣੀ ਸਾਈਡ। ਹੁਣ ਇੱਥੇ ਆਪਣੇ ਪੰਜ ਰਹਿ ਜਾਣਗੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਫੇਰ ਆਪਣੀ ਸਾਈਡ, ਇੱਧਰ ਫਿਰ ਆਪਣਾ ਦੋ ਦਾ ਇੱਕ, ਦੋ ਦਾ ਇੱਕ ਤੋਂ ਬਾਅਦ ਤਿੰਨ ਫੇਰ ਉਲਟੇ, ਇੱਕ, ਦੋ, ਤਿੰਨ। ਧਾਗਾ ਫੇਰ ਬੈਕ ਸਾਈਡ, ਦੋ ਦਾ ਇੱਕ, ਜਾਲੀ ਪਾਵਾਂਗੇ ਇਸ ਤਰ੍ਹਾਂ, ਪੰਜ ਸਿੱਧੇ, ਫਿਰ ਜਾਲੀ ਪਾ ਕੇ ਕਰਾਂਗੇ ਦੋ ਦਾ ਇੱਕ। ਬੈਕ ਸਾਈਡ ਫਿਰ ਆਪਾਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਬਹੁਤ ਹੀ ਸੋਹਣਾ ਬਣ ਕੇ ਆਊਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਆ ਕਰੋ ਵੀਡੀਓ ਨੂੰ। ਇਸ ਤਰ੍ਹਾਂ ਹੀ ਆਪਣਾ ਬਣ ਕੇ ਆਉਂਦਾ। ਛੇ ਸਿਲਾਈਆਂ 'ਚ ਇਹ ਕੰਪਲੀਟ ਹੋ ਜਾਂਦਾ, ਤਿੰਨ ਸਿੱਧੀ ਸਾਈਡ ਤੋਂ, ਤਿੰਨ ਉਲਟੀ ਸਾਈਡ ਤੋਂ। ਡਿਜ਼ਾਈਨ ਸਿਰਫ ਤਿੰਨ ਸਿਲਾਈਆਂ 'ਚ, ਉਲਟੀ ਸਾਈਡ ਦਾ ਆਪਾਂ ਇਹ ਉਲਟਾ ਉਲਟਾ ਹੀ ਕੱਢਣਾ। ਇਸ ਤਰ੍ਹਾਂ ਬਹੁਤ ਹੀ ਪਿਆਰਾ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।